ਜਦੋਂ ਕੋਈ ਵੀ ਵਿਅਕਤੀ ਇਹ ਮੂਵੀ ਦੇਖ ਕੇ ਆਊਗਾ ਨਾ, ਤਾਂ ਉਹਨੂੰ ਇਹ ਲੱਗੇਗਾ ਕਿ ਮੈਂ ਜਿੰਨੀ ਕੁ ਵੀ ਫੀਸ ਪੇ ਕੀਤੀ ਹੈ ਨਾ, ਸ਼ਾਇਦ ਮੈਂ ਬਹੁਤ ਘੱਟ ਪੇ ਕੀਤੀ ਹੈ ਇਸ ਮੂਵੀ ਦੇ ਲਈ। ਔਰ ਤੁਸੀਂ ਦੇਖੋ ਕਿ ਥੀਏਟਰ ਦੇ ਬਾਹਰ ਕਿੰਨੀ ਜ਼ਿਆਦਾ ਭੀੜ ਹੈ, ਮਤਲਬ ਲੋਕ ਆਏ ਹੋਏ ਸੀਗੇ ਟਿਕਟਾਂ ਲੈਣ ਲਈ, ਹਾਊਸ ਫੁੱਲ ਹੋ ਗਿਆ, ਟਿਕਟਾਂ ਨਹੀਂ ਮਿਲੀਆਂ, ਲੋਕ ਫਿਰ ਵੀ ਵੇਟਿੰਗ ਦੇ ਵਿੱਚ ਸੀਗੇ। ਵੀ ਤੁਹਾਨੂੰ ਬਹੁਤ ਜ਼ਿਆਦਾ ਇਮੋਸ਼ਨਲ ਕਰਦੀ ਹੈ, ਹਰ ਇੱਕ ਪੜਾਅ ਤੇ ਤੁਹਾਡੀਆਂ ਅੱਖਾਂ ਦੇ ਵਿੱਚੋਂ ਪਾਣੀ ਵਗਦਾ ਹੈ। ਸਿਰਫ ਐਂਡਿੰਗ ਹੀ ਹੈ ਜਿਹੜੀ ਤੁਹਾਨੂੰ ਬਹੁਤ ਜ਼ਿਆਦਾ ਖੁਸ਼ ਕਰਕੇ ਬਾਹਰ ਭੇਜਦੀ ਹੈ।
ਫਿਲਮ ਦੇਖ ਕੇ ਇਦਾਂ ਲੱਗਦਾ ਵੀ ਰੱਬ ਹੈ ਹਲੇ ਵੀ?
ਬਿਲਕੁਲ ਬਿਲਕੁਲ, ਮੇਰਾ ਤਾਂ ਪਰਸਨਲੀ ਪਰਮਾਤਮਾ ਦੇ ਵਿੱਚ ਵਿਸ਼ਵਾਸ ਹੋਰ ਜ਼ਿਆਦਾ ਪੱਕਾ ਹੋ ਗਿਆ ਜਿਸ ਫਿਲਮ ਨੂੰ ਦੇਖਣ ਤੋਂ ਬਾਅਦ।
ਤੇ ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ pro punjab tv ਤੇ। ਤੇ
ਬਹੁਤ ਬਹੁਤ ਸ਼ੁਕਰੀਆ ਜੀ। ਤੇ ਸਾਰੇ
ਤੇ ਤੁਸੀਂ ਅਹ ਹਾਂਜੀ ਤੇ ਤੁਸੀਂ ਬੀਬੀ ਰਜਨੀ ਫਿਲਮ ਦੇਖ ਕੇ ਆਏ ਹੋ ਤੇ ਤੁਹਾਨੂੰ ਕਿੱਦਾਂ ਲੱਗੀ?
ਜੀ। ਬਹੁਤ ਸੋਹਣੀ ਫਿਲਮ ਹੈ ਜੀ, ਤੁਹਾਨੂੰ ਪਰਮਾਤਮਾ ਦੀ ਰਜ਼ਾ ਵਿੱਚ ਰਹਿਣ ਦਾ ਸੰਦੇਸ਼ ਦਿੰਦੀ ਹੈ। ਸਬਰ, ਸੰਤੋਖ, ਨਿਮਰਤਾ ਤੇ ਲਿਆਕਤ ਔਰ ਸੰਘਰਸ਼ ਭਰਿਆ ਜੋ ਸਾਡਾ ਜੀਵਨ ਹੈ ਉਹਨੂੰ ਕਿੱਦਾਂ ਅਸੀਂ ਬਤੀਤ ਕਰਨਾ, ਸਪੈਸ਼ਲੀ ਇੱਕ ਔਰਤ ਨੂੰ, ਉਸ ਚੀਜ਼ ਬਾਰੇ ਸਾਨੂੰ ਇਹ ਮੂਵੀ ਦੱਸਦੀ ਹੈ। ਔਰ ਮੈਨੂੰ ਲੱਗਦਾ ਕਿ ਜਦੋਂ ਕੋਈ ਵੀ ਵਿਅਕਤੀ ਇਹ ਮੂਵੀ ਦੇਖ ਕੇ ਆਊਗਾ ਨਾ, ਤਾਂ ਉਹਨੂੰ ਇਹ ਲੱਗੇਗਾ ਕਿ ਮੈਂ ਜਿੰਨੀ ਕੁ ਵੀ ਫੀਸ ਪੇ ਕੀਤੀ ਹੈ ਨਾ, ਸ਼ਾਇਦ ਮੈਂ ਬਹੁਤ ਘੱਟ ਪੇ ਕੀਤੀ ਹੈ ਇਸ ਮੂਵੀ ਦੇ ਲਈ। ਔਰ ਤੁਸੀਂ ਦੇਖੋ ਕਿ ਥੀਏਟਰ ਦੇ ਬਾਹਰ ਕਿੰਨੀ ਜ਼ਿਆਦਾ ਭੀੜ ਹੈ, ਮਤਲਬ ਲੋਕ ਆਏ ਹੋਏ ਸੀਗੇ ਟਿਕਟਾਂ ਲੈਣ ਲਈ, ਹਾਊਸ ਫੁੱਲ ਹੋ ਗਿਆ, ਟਿਕਟਾਂ ਨਹੀਂ ਮਿਲੀਆਂ, ਲੋਕ ਫਿਰ ਵੀ ਵੇਟਿੰਗ ਦੇ ਵਿੱਚ ਸੀਗੇ। ਮਤਲਬ ਲੋਕ ਇੰਨਾ ਜ਼ਿਆਦਾ ਪਿਆਰ ਦੇ ਰਿਹਾ, ਹਰ ਇੱਕ ਨੂੰ ਵੇਟ ਸੀਗੀ ਬੀਬੀ ਰਜਨੀ ਮੂਵੀ ਆਉਣ ਦੀ। ਜੋ ਅਸੀਂ ਟ੍ਰੇਲਰ ਦੇ ਵਿੱਚ ਵੇਖਿਆ ਨਾ, ਉਸ ਤੋਂ ਪਰੇ ਹਟ ਕੇ ਆ ਮੂਵੀ।
ਤੇ ਤੁਹਾਨੂੰ ਲੱਗਦਾ ਵੀ ਆਪਣਾ ਹਲੇ ਤਾਂ ਇਤਿਹਾਸ ਇੱਕ ਪਰਸੈਂਟ ਵੀ ਨਹੀਂ ਫੋਲਿਆ ਗਿਆ ਹੈਗਾ, ਵੀ ਇਹੋ ਜਿਹੀਆਂ ਆਪਣੇ ਪੰਜਾਬੀ ਸਿਨੇਮੇ ਨੂੰ ਫਿਲਮਾਂ ਦੀ ਲੋੜ ਹੈ ਵੀ ਆਪਣਾ ਇਤਿਹਾਸ ਫੋਲਿਆ ਜਾਵੇ ਤੇ ਆਪਣੇ ਪੰਜਾਬ ਪੰਜਾਬ ਤੇ ਪੰਜਾਬੀਆਂ ਨੂੰ ਪਤਾ ਲੱਗੇ ਵੀ ਇਹ ਸਾਡੇ ਇਤਿਹਾਸ ਦੇ ਵਿੱਚ ਕੀ ਕੀ ਹੋਇਆ, ਉਹਦੇ ਬਾਰੇ ਦੱਸੋ।
ਜੀ ਜੀ ਬਿਲਕੁਲ, ਸਾਡੇ ਮਤਲਬ ਫਿਲਮਾਂ ਦੇ ਜ਼ਰੀਏ ਹਲੇ ਪੰਜਾਬੀ ਜਿਹੜਾ ਸਿਨੇਮਾ ਹੈ ਨਾ, ਉਹ ਬਹੁਤ ਘੱਟ ਸਾਡੇ ਇਤਿਹਾਸ ਨੂੰ ਦਰਸਾ ਸਕਿਆ ਹੈ। ਪਹਿਲਾਂ ਮਸਤਾਨੇ ਫਿਲਮ ਆਈ ਸੀਗੀ ਜਾਂ ਚਾਰ ਸਾਹਿਬਜ਼ਾਦੇ ਆਈ, ਫਿਰ ਬੀਬੀ ਰਜਨੀ ਮੂਵੀ ਆਈ ਹੈ, ਜਾਂ ਇੱਕ ਅਰਦਾਸ ਜੋ ਗੁਰਪ੍ਰੀਤ ਘੁੱਗੀ ਜੀ ਲੈ ਕੇ ਆਉਂਦੇ ਨੇ, ਉਹ ਵੀ ਸਾਡਾ ਪਰਮਾਤਮਾ ਦੇ ਵਿੱਚ ਯਕੀਨ, ਉਹ ਵੀ ਇਤਿਹਾਸ ਨੂੰ ਆਪਣੀਆਂ ਗੱਲਾਂ ਬਾਤਾਂ ਦੇ ਜ਼ਰੀਏ ਦਰਸਾਉਣ ਦੀ ਕੋਸ਼ਿਸ਼ ਕਰਦੇ ਨੇ।
ਚਾਰ ਸਾਹਿਬਜ਼ਾਦੇ ਆਏ ਸੀ,
ਸੋ ਲੋੜ ਹੈ ਕਿ ਪ੍ਰੋਡਿਊਸਰਸ, ਡਾਇਰੈਕਟਰਸ ਇੱਦਾਂ ਦੀਆਂ ਮੂਵੀਜ਼ 'ਤੇ ਕੰਮ ਕਰਨ, ਔਰ ਉਹ ਤਾਂ ਕੰਮ ਕਰਨਗੇ ਜੇਕਰ ਅਸੀਂ ਆਡੀਅੰਸ ਭਰਵਾਂ ਹੁੰਗਾਰਾ ਦੇਵਾਂਗੇ ਇੱਦਾਂ ਦੀਆਂ ਮੂਵੀਜ਼।
ਤੇ ਆਪਾਂ ਦੇਖਦੇ ਹੁੰਦੇ ਸੀਗੇ ਜਦੋਂ ਆਪਾਂ ਛੋਟੇ ਸੀਗੇ ਤੇ ਆਪਣੀਆਂ ਦਾਦੀਆਂ, ਨਾਨੀਆਂ ਤੇ ਦਾਦੇ, ਉਹਨਾਂ ਨੇ ਆਪਾਂ ਨੂੰ ਇਹ ਸਟੋਰੀਆਂ ਸੁਣਾਈਆਂ ਏ, ਪਰ ਆਪਾਂ ਨੇ ਅੱਖੀਂ ਨਹੀਂ ਕਦੇ ਦੇਖੀ ਹੈਗੀ ਇਹ ਚੀਜ਼। ਤੇ ਆਪਾਂ ਨੂੰ ਜਦੋਂ ਅੱਜ ਆਪਾਂ ਨੇ ਫਿਲਮ ਦੇਖੀ ਤੇ ਕੀ ਮਹਿਸੂਸ ਹੋਇਆ ਫਿਲਮ ਦੇਖ ਕੇ?
ਜਿਹੜੀ ਫਿਲਮ ਹੈ ਜਦੋਂ ਅਸੀਂ ਦੇਖਦੇ ਹਾਂ ਨਾ, ਸਾਨੂੰ ਇੱਦਾਂ ਬਿਲਕੁਲ ਵੀ ਨਹੀਂ ਲੱਗਦਾ ਕਿ ਅਸੀਂ ਇੱਕ ਸਕਰੀਨ 'ਤੇ ਮੂਵੀ ਦੇਖ ਰਹੇ ਹਾਂ। ਅਸੀਂ ਬਿਲਕੁਲ ਮੂਵੀ ਦੇ ਵਿੱਚ ਖੁੱਭ ਜਾਂਦੇ ਹਾਂ। ਸਾਨੂੰ ਉੱਦਾਂ ਲੱਗਦਾ ਕਿ ਅਸੀਂ ਉਸ ਦੌਰ ਨੂੰ ਜੀ ਰਹੇ ਹਾਂ ਆਪਣੀ ਜ਼ਿੰਦਗੀ ਦੇ ਵਿੱਚ। ਮੂਵੀ ਤੁਹਾਨੂੰ ਬਹੁਤ ਜ਼ਿਆਦਾ ਇਮੋਸ਼ਨਲ ਕਰਦੀ ਹੈ, ਹਰ ਇੱਕ ਪੜਾਅ 'ਤੇ ਤੁਹਾਡੀਆਂ ਅੱਖਾਂ ਦੇ ਵਿੱਚੋਂ ਪਾਣੀ ਵਗਦਾ ਹੈ।
ਅ, ਸਿਰਫ ਐਂਡਿੰਗ ਹੀ ਹੈ ਜਿਹੜੀ ਤੁਹਾਨੂੰ ਬਹੁਤ ਜ਼ਿਆਦਾ ਖੁਸ਼ ਕਰਕੇ ਬਾਹਰ ਭੇਜਦੀ ਹੈ। ਮਤਲਬ ਇੱਕ ਪੋਜ਼ਿਟਿਵਿਟੀ ਲੈ ਕੇ, ਇੱਕ ਡਿਫਰੈਂਟ ਐਨਰਜੀ ਲੈ ਕੇ ਤੁਸੀਂ ਥੀਏਟਰ ਦੇ ਵਿੱਚੋਂ ਬਾਹਰ ਆਉਂਦੇ ਹੋ ਜੀ।
ਤੇ ਫਿਲਮ 'ਚ ਕਿਤੇ ਇਮੋਸ਼ਨਲ ਹੋਏ ਸੀ? ਕੋਈ ਇਹੋ ਜਿਹਾ ਸੀਨ ਆਇਆ ਵੀ ਜਦੋਂ ਕਿਤੇ ਇਮੋਸ਼ਨਲ ਹੋਏ ਹੋ?
ਜੀ, ਅ, ਮੈਨੂੰ ਲੱਗਦਾ ਸਾਰੀ ਮੂਵੀ ਹੀ ਇੱਕ ਇਮੋਸ਼ਨਲ ਮੂਵੀ ਹੈ, ਜਿਸ ਦੇ ਵਿੱਚ ਅਸੀਂ ਹਰ ਥਾਂ ਤੇ ਇਮੋਸ਼ਨਲ ਹੁੰਦੇ ਰਹਿੰਦੇ ਆ। ਸੋ ਅ, ਇੱਕ ਡਿਫਰੈਂਟ ਕਨਸੈਪਟ ਦੀ ਮੂਵੀ ਆ, ਸਾਨੂੰ ਪ੍ਰਮਾਤਮਾ ਦੇ ਨਾਲ ਜੋੜਦੀ ਹੈ ਤੇ ਹਰ ਇੱਕ ਨੂੰ ਜ਼ਰੂਰ ਇਹ ਮੂਵੀ ਦੇਖਣੀ ਚਾਹੀਦੀ।
ਤੇ ਲਾਸਟ ਦੇ ਵਿੱਚ ਹੁਣ ਕੀ ਮੈਸੇਜ ਦੇਣਾ ਚਾਹੋਗੇ ਵੀ ਆਡੀਅੰਸ ਨੂੰ ਤੇ ਆਪਣੇ ਪੰਜਾਬ ਦੇ ਲੋਕਾਂ ਨੂੰ ਵੀ ਇਹ ਫਿਲਮ ਲਈ?
ਜੀ, ਮੈਂ ਸਭ ਨੂੰ ਇਹ ਕਹਿਣਾ ਚਾਹਾਂਗੀ ਕਿ ਤੁਸੀਂ ਆਪਣੀ ਫੈਮਿਲੀ ਨਾਲ, ਫਰੈਂਡਸ ਨਾਲ, ਬੱਚਿਆਂ ਦੇ ਨਾਲ ਜਾ ਕੇ ਜ਼ਰੂਰ ਮੂਵੀ ਦੇਖ ਕੇ ਆਓ, ਕਿਉਂਕਿ ਅ, ਇਹ ਮੂਵੀ ਨਾ ਤੁਹਾਨੂੰ ਇੱਕ ਡਿਫਰੈਂਟ ਵਾਈਬ ਦਿੰਦੀ ਹੈ, ਡਿਫਰੈਂਟ ਐਨਰਜੀ ਦਿੰਦੀ ਹੈ, ਤੁਹਾਡੇ ਤੁਹਾਨੂੰ ਇੱਕ ਬਹੁਤ ਵਧੀਆ ਸੰਦੇਸ਼ ਦੇ ਕੇ ਬਾਹਰ ਕੱਢਦੀ ਹੈ। ਅ, ਤੁਹਾਡਾ ਜੋ ਪਰਮਾਤਮਾ ਦੇ ਪ੍ਰਤੀ ਯਕੀਨ ਹੈ ਨਾ, ਉਸ ਨੂੰ ਹੋਰ ਜ਼ਿਆਦਾ ਪੱਕਾ ਕਰਦੀ ਹੈ, ਨਿਮਰਤਾ, ਲਿਆਕਤ ਤੁਹਾਡੇ ਵਿੱਚ ਲੈ ਕੇ ਆਉਂਦੀ ਹੈ ਜੀ।
ਤੇ ਫਿਲਮ ਦੇਖ ਕੇ ਇਦਾਂ ਲੱਗਦਾ ਵੀ ਰੱਬ ਹੈ ਹਲੇ ਵੀ?
ਬਿਲਕੁਲ ਬਿਲਕੁਲ, ਮੇਰਾ ਤਾਂ ਪਰਸਨਲੀ ਪਰਮਾਤਮਾ ਦੇ ਵਿੱਚ ਵਿਸ਼ਵਾਸ ਹੋਰ ਜ਼ਿਆਦਾ ਪੱਕਾ ਹੋ ਗਿਆ ਜਿਸ ਫਿਲਮ ਨੂੰ ਦੇਖਣ ਤੋਂ ਬਾਅਦ।
ਤੇ ਸਭ ਤੋਂ ਵਧੀਆ ਆਪਾਂ ਨੂੰ ਕਿਰਦਾਰ ਕਿਹਦਾ ਲੱਗਿਆ ਵੀ ਤੁਹਾਨੂੰ, ਜਿਹੜਾ ਕਿਰਦਾਰ ਦੇ ਵਿੱਚ ਜਮਾ ਹੀ ਖੂਹ ਗਿਆ ਲੱਗਦਾ, ਐ ਲੱਗਦਾ ਵੀ ਇਹ ਕਿਰਦਾਰ ਸਿਰਫ ਇਹਦੇ ਲਈ ਉਹ ਬਣਿਆ ਸੀ?
ਜੀ, ਸਪੈਸ਼ਲੀ ਰੂਪੀ ਗਿੱਲ ਜੀ ਲਈ, ਕਿਉਂਕਿ ਉਹਨਾਂ ਨੇ ਜਿਸ ਤਰ੍ਹਾਂ ਬੀਬੀ ਰਜਨੀ ਦੇ ਕਰੈਕਟਰ ਨੂੰ ਨਿਭਾਇਆ ਨਾ, ਬਿਲਕੁਲ ਇਦਾਂ ਲੱਗਦਾ ਕਿ ਸ਼ਾਇਦ ਸੱਚਮੁੱਚ ਬੀਬੀ ਰਜਨੀ ਜੀ ਇਦਾਂ ਦੇ ਹੋਣਗੇ, ਬਹੁਤ ਹੀ ਅ, ਲਿਆਕਤ ਵਾਲੇ, ਨਿਮਰਤਾ ਵਾਲੇ, ਭੋਲੇ ਭਾਲੇ। ਔਰ ਉਹਨਾਂ ਦੇ ਨਾਲ ਜੋ ਕਰੈਕਟਰ ਨੇ ਅ, ਬਾਈ ਜਸ ਬਾਜਵਾ ਦਾ, ਉਹਨਾਂ ਦੇ ਦਾਦੀ ਜੀ ਦਾ ਕਰੈਕਟਰ ਅਦਾ ਕੀਤਾ, ਉਹਨਾਂ ਦੇ ਮਾਤਾ ਜੀ ਦਾ, ਉਹ ਇੱਕ ਸਪੋਰਟਿਵ ਕਰੈਕਟਰ ਨੇ ਜੋ ਉਹਨਾਂ ਨੂੰ ਰੱਬ ਦੇ ਨਾਲ ਜੋੜਦੇ ਨੇ। ਔਰ ਜੋਗਰਾਜ ਜੀ ਦੀ ਐਕਟਿੰਗ ਬਾਕਮਾਲ ਹੈ, ਭਾਵੇਂ ਉਹ ਇੱਕ ਨੈਗੇਟਿਵ ਰੋਲ ਦੇ ਵਿੱਚ ਨੇ, ਪਰ ਉਹ ਉਹਨਾਂ ਦੀ ਐਕਟਿੰਗ, ਉਹਨਾਂ ਦੇ ਡਾਇਲੌਗਸ ਫਿਲਮ ਨੂੰ ਹੋਰ ਜ਼ਿਆਦਾ ਐਨਰਜੈਟਿਕ ਬਣਾਉਂਦੇ ਨੇ, ਚਾਰ ਚੰਦ ਲਾ ਦਿੰਦੇ ਨੇ।
ਤੇ ਧੰਨਵਾਦ ਜੀ। ਠੀਕ ਹੈ ਜੀ। ਤੇ ਸਨ ਸਾਡੇ ਨਾਲ Navjot Kaur Lambi.